ਕੀ ਗੱਲ ਹੋਈ ਅੱਜ?
ਅੱਜ ਬਾਈ ਅ, ਕ- ਅ, ਸਾਨੂੰ ਦੁਬਾਰਾ ਫੇਰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਭਗੌੜਾ ਹੋ ਗਈ ਆ ਖੁਦ ਆਪ, ਨਾਲੇ ਤਾਂ ਚਤਰਾਈਆਂ ਕਰਦੀ ਆ, ਨਾਲੇ ਗ੍ਰਿਫਤਾਰ ਕਰਦੀ ਆ। ਕੱਲ ਸਾਨੂੰ ਗ੍ਰਿਫਤਾਰ ਕਰਕੇ ਰਾਤ ਨੂੰ ਸਾਨੂੰ ਸਿ- ਉੱਥੇ ਸਿੱਟਿਆ ਹੀ ਜਿਵੇਂ ਪਸ਼ੂ ਛੱਡਦੇ ਹੁੰਦੇ ਆ। ਅੱਜ ਅਸੀਂ ਦੁਬਾਰਾ ਫੇਰ ਗ੍ਰਿਫਤਾਰੀਆਂ ਦੇਣ ਆਏ ਆ। ਅੱਜ ਅਸੀਂ ਪਰ ਪੱਕਾ ਜੇਲ੍ਹ ਜਾਵਾਂਗੇ, ਜਿੰਨਾ ਤੱਕ ਸਾਨੂੰ ਜੇਲ੍ਹ ਦੇ ਵਿੱਚ ਨਹੀਂ ਜਾਂਦੇ ਬਸ ਅਸੀਂ ਥ- ਥੱਲੇ ਨਹੀਂ ਉਤਰਦੇ ਹੈਗੇ। ਕੱਲ ਸਾਨੂੰ ਖਾਣਾ ਖਵਾਉਣ ਦੇ ਬਹਾਨੇ ਥੱਲੇ ਤਾਰਤਾ, ਸਾਡੇ ਮੋਬਾਈਲ, ਸਾਡੇ ਬੈਗ ਸੁੱਟ ਕੇ ਭੱਜਿਆ ਹੀ ਤੇ ਸਾਡਾ ਸਾਰਾ ਸਮਾਨ ਚੋਰੀ ਹੋ ਗਿਆ।
ਇਹ ਕਿੱਥੋਂ ਦੀ ਘਟਨਾ ਹੈ ਜੀ?
ਸਾਡੇ ਇਹ ਅ, ਸਾਨੂੰ ਇੱਥੋਂ ਲੈ ਕੇ ਗਏ ਨੇ ਸਦਰ ਥਾਣਾ ਬਠਿੰਡੇ ਤੋਂ, ਮਸਤੂਆਣਾ ਦੀ ਜੀ, ਮਸਤੂਆਣਾ ਦੀ।
ਅੱਜ ਕਿੰਨੇ ਬੰਦੇ ਆਏ?
ਅੱਜ ਤੀਹ ਪੈਂਤੀ ਆ ਜੀ।
ਹਾਂਜੀ ਵੀਰ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਦੀਪ ਸਿੰਘ ਮਹਿਮਾ ਸਰਜਾ ਜੀ।
ਕਿਹੜੀ ਜਥੇਬੰਦੀ?
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਥੇਬੰਦੀ ਹੈ ਜੀ।
ਕੀ ਗੱਲ ਹੋਈ ਅੱਜ ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਇਹ ਗ੍ਰਿਫਤਾਰੀਆਂ ਸਾਡੀਆਂ ਕੰਟੀਨਿਊ ਚੱਲ ਰਹੀਆਂ। ਜਿਹੜਾ ਕਸੋਖਾਨੇ ਵਾਲਾ ਮਸਲਾ ਹੈ, ਉਸ ਮਸਲੇ ਤੇ ਜਿਹੜਾ ਸੀਵਰੇਜ ਪਿੰਡ ਦੇ ਵਿੱਚ ਦੀ ਲੰਘਾ ਰਹੇ ਹੈ, ਉਸ ਮਸਲੇ ਤੇ ਸਾਡੇ ਕਿਸਾਨ ਜਿਹੜੇ ਹਿਰਾਸਤ 'ਚ ਹੈ, ਇੱਕ ਸੌ ਚਾਰ ਸਵਾ ਸੌ ਦੇ ਕਰੀਬ ਸੀਗੇ। ਅੱਜ ਹੋਰ ਕਿਸਾਨ ਗਏ ਹੈ, ਅੱਜ ਫਤਿਹਗੜ੍ਹ ਸਾਹਿਬ ਤੇ ਪਟਿਆਲਾ ਜ਼ਿਲ੍ਹਾ ਵੱਲੋਂ ਗਏ ਹੈ। ਪਟਿਆਲੇ ਵਾਲਿਆਂ ਦੀ ਬੱਸ ਖਰਾਬ ਹੋ ਗਈ ਸੀ ਰਸਤੇ 'ਚ, ਉਹ ਆ ਆ ਰਹੇ ਹੈ ਜਦੋਂ ਆ-
ਸੀਗਾ। ਇਹਨਾਂ ਵਿੱਚ ਕੁਝ ਜਿਹੜੇ ਕਿਸਾਨ ਕੱਲ ਕੇ ਪਰਸੋਂ ਵੀ ਗ੍ਰਿਫਤਾਰ ਕੀਤੇ ਗਏ ਸੀ, ਉਹ ਕੀ ਕਾਰਨ ਹੋਇਆ?
ਇਹ ਜਿਹੜੇ ਕੱਲ ਕਿਸਾਨ ਗ੍ਰਿਫਤਾਰ ਕਰੇ ਸੀਗੇ ਜੀ, ਜ਼ਿਲ੍ਹਾ ਸੰਗਰੂਰ ਦੇ ਤੇ ਫਿਰੋਜ਼ਪੁਰ ਦੇ, ਉਹ ਕਿਸਾਨ ਇਹਨਾਂ ਨੇ ਫਿਰੋ- ਸੰਗਰੂਰ ਵਾਲੇ ਦਾ ਮਸਤੂਆਣਾ ਸਾਹਿਬ ਅੱਗੇ ਲੰਗਰ ਛਕ ਲਓ, ਲੰਗਰ ਛਕਣ ਲੱਗ ਗਏ ਜਦੋਂ ਉਹ ਤੇ ਬੱਸਾਂ ਭਜਾ ਲਏ। ਉਹ ਉਥੋਂ ਮਸਤੂਆਣੇ ਤਾਰ ਤੇ, ਫਿਰੋਜ਼ਪੁਰ ਵਾਲੇ ਫਿਰੋਜ਼ਪੁਰ ਦੇ ਨੇੜੇ ਕਰਕੇ ਤਾਰ ਤੇ। ਯਾਨੀ ਕਿ ਕਈ ਵਾਰੀ ਬੰਦੇ ਕੋਲੇ ਕਿਰਾਇਆ ਵੀ ਨਹੀਂ ਹੁੰਦਾ, ਜਦੋਂ ਪਤਾ ਵੀ ਅਸੀਂ ਗ੍ਰਿਫਤਾਰੀ ਦੇਣ ਜਾਂਦੇ ਹਾਂ, ਉਹ ਬੰਦਾ ਉਹੋ ਜਿਹਾ ਸਮਾਨ ਲੈ ਕੇ ਆਉਂਦਾ, ਲੈ ਕੇ ਨਹੀਂ ਆਉਂਦਾ। ਤੇ ਉਹ ਬਹੁਤ ਵੱਡੀ ਮਤਲਬ ਗਲਤੀ ਹੈ ਪ੍ਰਸ਼ਾਸਨ ਦੀ। ਜਾਂ ਉਹਨਾਂ ਨੂੰ ਘਰੋਂ ਘਰੀ ਛੱਡ ਕੇ ਜਾਂਦੇ ਜਾਂ ਇੱਥੇ ਇੱਥੋਂ ਕਿਉਂ ਲੈ ਕੇ ਗਏ? ਜੇ ਉਹਨਾਂ ਨੂੰ ਰਾਹ 'ਚ ਛੱਡਣਾ, ਜਿੱਥੋਂ ਦੇ ਉਹਨਾਂ ਦੇ ਆਰਡਰ ਹੋਏ ਸੀ ਉੱਥੋਂ ਛੱਡਦੇ, ਜੇਲ੍ਹ 'ਚੋਂ ਲੈ ਕੇ ਜਾਂਦੇ।
ਇਹ ਕਹਿੰਦੇ ਸੀ, ਕਹਿੰਦੇ ਸਾਡੇ ਸਮਾਨ ਵੀ ਉੱਥੇ ਸਿੱਟ ਤੇ ਸੀ, ਉਹਨਾਂ ਚ ਸਮਾਨ ਵੀ ਚੋਰੀ ਹੋ
ਹਾਂਜੀ, ਬੈਗ ਵੀ ਲਾਹ ਕੇ ਸਿੱਟੇ ਜੀ। ਉਹ ਦੱਸਦੇ ਅਸੀਂ ਦਸ ਬੰਦੇ ਮਤਲਬ ਰੋਟੀ ਖਾਣ ਜਾ ਵੜੇ ਸੀ, ਇੱਕ ਅੱਧਾ ਬੰਦਾ ਵਿੱਚ ਪਾ ਗਏ ਸੀ ਵੀ ਤੁਸੀਂ ਆਪਾਂ ਵਾਰੀ ਨਾ ਖਾਏ ਉਹਨੇ ਰੋਟੀ। ਉਹ ਮਤਲਬ ਉਹਨੂੰ ਭੇਚਲ ਕੇ ਤਾਰਤਾ ਥੱਲੇ, ਮੁੜ ਕੇ ਬੈਗ ਸੱਟ ਕੇ ਤੇ ਗੱਡੀ ਲੈ ਗਏ।
ਲੱਗਦਾ ਨਹੀਂ ਤੁਹਾਡੀ ਅਗਵਾਈ ਕਰਨ ਵਾਲਾ ਹੁਣ ਕੋਈ ਲੀਡਰ ਜਿਹੜਾ ਮੇਨ ਹੈ ਉਹ ਨਹੀਂ ਰਿਹਾ।
ਗਿਆ।
ਪ੍ਰਸ਼ਾਸਨ ਦਾ ਤੁਹਾਡੇ ਪ੍ਰਸ਼ਾਸਨ ਤੇ ਤੁਹਾਡੇ ਜਿਹੜਾ ਸੰਘਰਸ਼ ਦਾ ਕੋਈ ਅਸਰ ਨਹੀਂ ਹੋ ਰਿਹਾ?
ਨਹੀਂ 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 ਗਵਾਹੀ ਤਾਂ ਐਸਕੇਐਮ ਵੱਲੋਂ ਕਾਲ ਸੀ ਕੱਲ ਦੀ, ਐਸਕੇਐਮ ਨੇ ਕਾਲ ਦਿੱਤੀ ਸੀ ਜਿਹੜੇ ਅਸੀਂ ਪੁਤਲੇ ਫੂਕੇ ਆ। ਹਾਂਜੀ, ਅਗਵਾਈ ਤਾਂ ਸਾਡੇ ਡੱਲੇਵਾਲ ਸਾਹਿਬ ਕਰਦੇ ਆ, ਜੋ ਸਾਨੂੰ ਆਦੇਸ਼ ਦਿੰਦੇ ਆ ਅਸੀਂ ਉਹਦੇ ਤੇ ਪੂਰਾ ਉਤਰਦੇ ਆ ਜੀ।
ਅੱਜ ਕਿੰਨੇ ਕੁ ਗ੍ਰਿਫਤਾਰ ਕੀਤੇ ਗਏ?
ਅੱਜ ਸਤਾਰਾਂ ਜਣੇ ਦਾ ਅੱਜ ਇਹ ਹੋ ਗਏ ਜੀ, ਤੇ ਬਾਕੀ ਜਿਹੜੇ ਪਟਿਆਲੇ ਵਾਲੇ ਪਿੱਛੇ ਬੱਸ ਖਰਾਬ ਹੈ, ਦਸ ਪੰਦਰਾਂ ਜਣੇ ਉਹ ਮਤਲਬ ਦੱਸਦੇ ਸੀ, ਆਂਦੇ ਵੀ ਦਸ ਪੰਦਰਾਂ ਜਣੇ ਆ, ਉਹਨਾਂ ਦੀ ਬੱਸ ਹੰਡਿਆਈ ਆ ਗਈ ਸੀ, ਖਰਾਬ ਆ, ਉਹ ਆਂਦੇ ਸੀ ਅਸੀਂ ਪਹੁੰਚ ਰਹੇ ਹਾਂ ਘੰਟੇ ਕੁ ਤਾਈਂ।
ਇਹ ਗ੍ਰਿਫਤਾਰੀਆਂ ਲਗਾਤਾਰ ਜਾਰੀ ਰਹਿਣਗੀਆਂ?
ਲਗਾਤਾਰ ਜਾਰੀ ਰਹਿਣਗੀਆਂ ਜੀ, ਜਿੰਨਾ ਚਿਰ ਕਸੋਖਾਨੇ ਵਾਲਾ ਮਸਲਾ ਕੋਈ ਸੋਲੂਸ਼ਨ ਨਹੀਂ ਲੱਭਦੀ ਸਰਕਾਰ।
ਤੇ ਉਹਨਾਂ ਦੇ ਮਸਲੇ ਦੇ ਹੱਲ ਲਈ ਜਾਂ ਰਿਹਾਈ ਲਈ ਹੈ?
ਮਸਲੇ ਦੇ ਹੱਲ ਲਈ ਵੀ ਆ, ਰਿਹਾਈ ਵੀ ਹੈ। ਜਿਹੜੇ ਨਜਾਇਜ਼ ਫੜੇ ਆ, ਜੇ ਕਿਸੇ ਨੇ ਕੋਈ ਆਪਦਾ ਹੱਕ ਮੰਗਣਾ ਹੈ, ਜੇ ਪਾਣੀ ਸ਼ੁੱਧ ਪੀਣ ਵਾਲਾ ਮੰਗਣਾ ਹੈ ਕਿਸੇ ਨੇ, ਉਹਨੂੰ ਜੇਲ੍ਹ, ਤੇ ਫਿਰ ਤਾਂ ਉਹਦੇ ਵਾਸਤੇ ਤਾਂ ਆਪਾਂ ਨੂੰ ਕਰ ਹੀ ਸਕਦੇ ਨੇ ਕੁਝ ਵੀ। ਨਜਾਇਜ਼ ਫੜ ਕੇ ਅੰਦਰ ਕਰਿਆ ਜਿਹੜੇ, ਆਪਦਾ ਹੱਕ ਵੀ ਨਹੀਂ ਮੰਗ ਸਕਦੇ ਆਪਾਂ। ਜਿਹੜਾ ਸੀਵਰੇਜ ਦਾ ਪਾਣੀ ਪਿੰਡ ਦੇ ਵਿੱਚ ਦੀ ਕੱਢ ਰਹੇ ਆ, ਗੰਦਾ ਪਾਣੀ ਪੀਣ ਨੂੰ ਮਿਲੂਗਾ ਲੋਕਾਂ ਨੂੰ? ਇੱਕ ਸਿੱਧੀ ਗਲੀ ਆਉਣੀ ਹੈ, ਸਿੱਧੀ ਲਾਈਨ ਆ ਰਹੀ ਹੈ, ਪਾਈਪ ਲਾਈਨ ਸਿੱਧੀ, ਉਹ ਸਿੱਧੀ ਠੀਕ ਹੈ ਕਿ ਜਿਹੜੀ ਚ ਪੰਜ ਛੇ ਵਲ ਪੈਣਗੇ ਉਹ ਠੀਕ ਹੈ? ਇਸ ਕਰਕੇ ਉਹ ਘਸੋਖਾਨੇ ਵਾਲਾ ਮਸਲਾ ਜਾਣ ਬੁੱਝ ਕੇ ਸੁਖਬੀਰ ਸਿੰਘ ਮਾਈਸਰਖਾਨਾ ਐਮਐਲਏ ਨੇ ਆਪਦੀ ਈਗੋ ਮਾਰੇ ਸਭ ਕੁਝ ਕਰ ਰਿਹਾ।